ਮਦਾਨ ਸਭਾ ਹਲਕਾ ਪੋਆ ਦੇ ਅੰਦਰ ਇਸਲੇ ਲੰਬੇ ਦਿਨਾ ਤੋਂ ਅਸੀਂ ਲਗਾਤਾਰ ਜਿਹੜਾ ਰਾਹਸਮਗਰੀ ਪਜਾਨ ਦਾ ਕੰਮ ਕਰ ਰਿਹਾ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਘਰ ਰੁੜ ਗਏ ਆ ਜਿਨ੍ਹਾਂ ਦਾ ਸਮਾਨ ਰੁੜ ਗਿਆ ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਪਰਭਾਈ ਦੇ ਲਈ ਜਿੱਥੇ ਸਰਕਾਰ ਆਪਣੇ ਵੱਲੋਂ ਕਾਜ਼ ਕਰ ਰਹੀ ਆਪਣੇ ਵੱਲੋਂ ਲੱਗੀ ਹੋਈ ਆ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹੜਾ ਖੇਤ ਉਹਦੀ ਰੇਤ ਸੋ ਇਸ ਸਟੰਗ ਦੇ ਨਾਲ ਅੱਜ ਅਸੀਂ ਇਸ ਮਹਾ ਸਫਾਈ ਅਭਿਆਨ ਦਾ ਆਰੰਭ ਕੀਤਾ ਸੋ ਅੱਜ 25 ਪਿੰਡਾਂ ਦੇ ਅੰਦਰ ਇਹਨਾਂ ਮਤਲਬ 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ ਵਿਹਾਰ ਜਿਹੜਾ ਕਰਨਾ ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ ਤੇ ਨਾਲ ਦੀ ਨਾਲ ਜਿੱਥੇ ਪਾਣੀ ਖੜਿਆ ਉੱਥੇ ਸਪਰੇਅ ਕੀਤੀ ਜਾ ਰਹੀ ਹੈ ਕੋਈ ਲਾਰਵਾ ਉਹਨੂੰ ਹਸ ਕੀਤਾ ਜਾ ਰਿਹਾ ਲੱਗਦਾ ਤੇ ਔਰ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ ਲੱਗੀਆਂ ਹੋਈਆਂ ਨੇ ਸੋ ਅਸੀਂ ਚਾਹਨੇ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਮਾਰੀ ਆ ਉਹ ਨਾ ਫੈਲੇ ਹੜਾਂ ਤੋਂ ਬਾਅਦ ਉਹਦੇ ਲਈ ਜਿਹੜਾ ਹੈ ਅੱਜ ਖਾਸ ਕਰਕੇ ਜਿਹੜੇ ਪਾਣੀ ਨਾਲ ਪ੍ਰਭਾਵਿਤ ਪਿੰਡ ਨੇ ਅੱਜ ਉਹਨਾਂ ਪਿੰਡਾਂ ਦੇ ਅੰਦਰ ਚਾਹੇ ਉਹ ਤਾਸ ਹੈ ਚਾਹੇ ਉਹ ਮਝੀਰੀਆਂ ਨੇ ਚਾਹੇ ਪੋਲਾ ਆ ਪੰਮਾ ਆ ਸੋ ਮੈਂ ਬਮਿਆਲ ਦੇ ਅੰਦਰ ਜਿਹੜਾ ਮੇਨ ਕਸਬਾ ਹੈ ਇਸ ਇਲਾਕੇ ਦਾ ਸਾਰੀ ਸਾਡੀ ਟੀਮ ਇੱਥੋਂ ਦੀ ਪੰਚਾਇਤ ਸਾਡੇ ਮੈਡੀਕਲ ਸਟਾਫ ਸਾਰਾ ਤੁਸੀਂ ਦੇਖਿਆ ਵੀ ਦਵਾਈਆਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਹਰ ਤੋਂ ਜਿਹੜੀ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ ਚਾਹੇ ਡਾਰੀ ਆਇਆ ਜਾਂ ਕੁਝ ਵੀ ਆ ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਯਤਨ ਕੀਤੇ ਜਾ ਰਿਹਾ ਹੈ ਅੱਜ ਤੋਂ ਇਹ ਅਭਿਆਨ ਜਿਹੜਾ ਆਰੰਭ ਹੋਇਆ ਇਹ ਆਨ ਵਾਲੇ 10 ਦਿਨਾਂ ਤਾਈ ਲਗਾਤਾਰ ਵਕ ਵਕ ਪਿੰਡਾਂ ਚੱਲੇਗਾ ਸੋ ਹਲਕੇ ਪੋਏ ਨੂੰ ਪੂਰੀ ਤਰ੍ਹਾਂ ਉਹਨਾਂ ਪਿੰਡਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਪਿਆ ਹੜਾਂ ਦਾ ਵਾਰਸ ਦਾ ਉਹਨਾਂ ਨੂੰ ਜਿਹੜਾ ਆ ਉਹ ਕਲੀਨ ਕਰਨ ਦੇ ਲਈ ਅੱਜ ਮਹਾ ਸਫਾਈ ਅਭਿਆਨ ਜਿਹੜਾ ਆਰੰਭ ਕੀਤਾ